ਲਾਲਚ ਨੂੰ ਦੇਖਣ ਲਈ ਚੰਦਰਮਾ, ਫੋਰਥ ਹਾਊਸ ਤੇ ਸ਼ਨੀ ਦੀ ਪੋਜੀਸ਼ਨਿੰਗ ਤੇ ਸ਼ਨੀ ਦੀ ਰਾਸ਼ੀ, ਇਹ ਵੀ ਬਹੁਤ ਜ਼ਰੂਰੀ ਆ ਬਈ ਇਨਸਾਨ 'ਚ ਡਿਜ਼ਾਇਰ ਕਿੰਨੀ ਰਹੇਗੀ। ਇਹਦੇ 'ਚ ਮੈਨੂੰ ਨਾ ਇੱਕ ਛੋਟੀ ਜਿਹੀ ਗੱਲ ਯਾਦ ਆਈ। ਮੈਂ 2-3 ਦਿਨ ਪਹਿਲਾਂ ਕਿਸੇ ਮਿੱਤਰ ਸੱਜਣ ਨਾਲ ਬੈਠਾ ਸੀਗਾ, ਕੋਈ ਆਏ ਸੀਗੇ ਦੂਰੋਂ ਨੇੜਿਓਂ ਮਿਲਣ ਲਈ, ਤਾਂ ਉਹਨਾਂ ਦਾ ਕਹਿਣਾ ਸੀ ਕਿ ਮੈਂ ਇਹ ਜਾਣਨਾ ਚਾਹੁੰਦਾ ਵੀ ਮੈਂ ਲਾਲਚੀ ਬਹੁਤ ਹਾਂ। ਉਹਨਾਂ ਦਾ ਕਹਿਣਾ ਸੀਗਾ ਮੈਂ ਕੋਈ ਵੀ ਕੰਮ ਕਰਦਾ ਉਹ 'ਚ ਸੈਟੀਸਫਾਈਡ ਨਹੀਂ ਹੁੰਦਾ। ਅਗੇਨ ਮੇਰਾ ਦਿਲ ਕਰਦਾ ਹੈ ਕਿ ਮੈਂ ਇਹ ਤਾਂ ਕੁਝ ਵੀ ਨਹੀਂ, ਇਸ ਤੋਂ ਅੱਗੇ ਕੀ ਹੈ, ਮੈਂ ਕਰੋੜਾਂ ਰੁਪਏ ਦੀਆਂ ਗੱਡੀਆਂ ਲੈ ਲਈਆਂ, ਇਹ ਕੁਛ ਜ਼ਿੰਦਗੀ 'ਚ ਕਮਾ ਲਿਆ ਪੈਸਾ, ਪ੍ਰਸਿੱਧੀ, ਹੁਣ ਮੈਨੂੰ ਲੱਗਦਾ ਇਹ ਛੋਟੀ ਚੀਜ਼ ਹੈ। ਲਾਲਚ ਜਾਂ ਡਿਜ਼ਾਇਰ ਕਦੇ ਵੀ ਬੁਰੀ ਨਹੀਂ ਹੁੰਦੀ। ਸਾਡੀ ਜ਼ਿੰਦਗੀ 'ਚ ਨਾ ਸਬਰ, ਸੰਤੋਖ ਤੇ ਅਨਸੈਟੀਸਫਾਈਡ ਜਿਹੜੀ ਲਾਈਫ ਸਟਾਈਲ ਹੈ, ਇਹਦੇ ਵਿੱਚ ਦਾ ਇੱਕ ਬੈਲੈਂਸ ਜ਼ਰੂਰੀ ਹੈ। ਬਹੁਤਾ ਸਬਰ ਵਾਲਾ ਬੰਦਾ ਸਮਾਜ ਨੂੰ ਕੁਝ ਨਹੀਂ ਦੇ ਸਕਦਾ। ਸੈਟੀਸਫਾਈਡ ਹੋਣਾ, ਸ਼ੁਕਰਾਨਾ ਕਰਨਾ ਪਰਮਾਤਮਾ ਦਾ, ਇਹ ਵੱਖਰੀ ਗੱਲ ਹੈ ਕਿ ਜੋ ਕੁਝ ਤੁਹਾਨੂੰ ਮਿਲ ਰਿਹਾ ਉਹਦਾ ਸ਼ੁਕਰਾਨਾ ਕਰੋ, ਬਟ ਸੈਟੀਸਫਾਈਡ ਹੋ ਕੇ ਬੈਠ ਜੇ ਜਿਹੜਾ ਇਨਸਾਨ, ਉਹ ਤਰੱਕੀ ਨਹੀਂ ਕਰੇਗਾ, ਸਮਾਜ ਲਈ, ਪਰਿਵਾਰ ਲਈ ਕੁਝ ਬਹੁਤ ਬੜਾ ਨਹੀਂ ਕਰ ਸਕਦਾ। ਚਲੋ ਆਪਾਂ ਸਬਜੈਕਟ ਤੇ ਆਉਂਦੇ ਹਾਂ। ਸ਼ਨੀ ਨਾਲ ਉਹ ਡਿਜ਼ਾਇਰ ਦੇਖੀ ਜਾ ਸਕਦੀ ਹੈ, ਤੁਹਾਡੇ ਅੰਦਰ ਡਿਜ਼ਾਇਰ ਕਿੰਨੀ ਹੈ। ਤਾਂ ਜੇ ਸ਼ਨੀ ਨੀਚ ਦਾ ਹੈ ਤਾਂ ਸਮਝੋ ਇਨਸਾਨ ਜਦੋਂ ਐਫਰਟਲੈਸ ਹੋ ਜਾਂਦਾ ਹੈ ਤਾਂ ਉਹਦੀ ਉਮੀਦਾਂ ਵੀ ਬਹੁਤ ਜ਼ਿਆਦਾ ਨਹੀਂ ਰਹਿ ਜਾਂਦੀ। ਉੱਦਾਂ ਹੀ ਜੇ ਸ਼ਨੀ ਉੱਚ ਦਾ ਹੈ ਤਾਂ ਇੱਦਾਂ ਦਾ ਬੰਦਾ ਆਪਣੇ ਬਹੁਤ ਬੜੇ ਮੁਕਾਮ ਹਾਸਿਲ ਕਰਨ ਦੀ ਕੋਸ਼ਿਸ਼ ਕਰਦਾ ਹੈ, ਆਪਣੀ ਫੀਲਡ 'ਚ ਬਹੁਤ ਐਕਸਟਰਾਆਰਡੀਨਰੀ ਕੰਮ ਕਰਦਾ ਹੈ, ਉਹਦੀ ਡਿਜ਼ਾਇਰ ਹਮੇਸ਼ਾ ਵੱਧਦੀ ਹੈ। ਕਿਹੜੇ ਹਾਊਸ 'ਚ ਬੈਠਾ, ਉਹ ਹਾਊਸ ਦੇ ਰਿਲੇਸ਼ਨਸ ਨੂੰ ਖਰਾਬ ਕਰ ਦੇਗਾ, ਫੈਮਿਲੀ ਡਿਸਪਿਊਟਡ ਝਗੜੇ ਵੀ ਦਿੰਦਾ ਹੈ। ਨੀਚ ਦਾ ਸ਼ਨੀ ਕਿਉਂਕਿ ਉਹ ਬੰਦਾ ਫਿਰ ਲੌਜੀਕਲ ਘੱਟ ਹੋਏਗਾ, ਇਸ ਕਰਕੇ ਉਹ ਪਾਪ ਵੀ ਕਰੇਗਾ, ਕੁਕਰਮ ਵੀ ਕਰੇਗਾ। ਉਹਦੇ ਰਿਲੇਸ਼ਨ ਕਿਵੇਂ ਕਿਵੇਂ ਬਣ ਰਹੇ ਨੇ। ਜੂਏ ਦਾ ਕਾਰਕ ਸ਼ਨੀ ਹੈ, ਸ਼ਰਾਬ ਦਾ ਕਾਰਕ ਸ਼ਨੀ ਹੈ, ਪੇਟ ਦਾ ਕਾਰਕ ਸ਼ਨੀ ਹੈ, ਜੁੱਤਿਆਂ ਦਾ ਕਾਰਕ ਸ਼ਨੀ ਹੈ, ਇਸ ਤੋਂ ਰਿਲੇਟਡ ਵੀ ਬੰਦਾ ਕੰਮ ਕਰ ਸਕਦਾ ਹੈ। ਉੱਚ ਦਾ ਜਿਹਦਾ ਸ਼ਨੀ ਹੋਏਗਾ ਜਾਂ ਅਸ਼ਟਮ 'ਚ ਹੋਏਗਾ, ਉਸ ਬੰਦੇ ਕੋਲ ਸ਼ੂਜ਼ ਦੀ ਕਲੈਕਸ਼ਨਸ ਬਹੁਤ ਜ਼ਿਆਦਾ ਹੁੰਦੀ ਹੈ, ਹੈ ਨਾ। ਜਿਹਦਾ ਫਿਫਥ ਹਾਊਸ ਸ਼ਨੀ ਹੋਵੇ ਉਹਨੂੰ ਓਵਰ ਈਟਿੰਗ ਦੀ ਪ੍ਰੋਬਲਮ ਹੋ ਜਾਂਦੀ ਹੈ, ਉੱਚ ਦਾ ਹੋਏਗਾ ਤਾਂ ਵੀ ਹੋ ਜਾਏਗੀ। ਸੈਕਿੰਡ ਹਾਊਸ ਦਾ ਸ਼ਨੀ ਹੈ ਤਾਂ ਉਹ ਬਹੁਤ ਜ਼ਿਆਦਾ ਖਾਣ ਪੀਣ ਦਾ ਰੂਟੀਨ ਨਹੀਂ ਰਹੇਗੀ, ਉਹਦੀ ਫੂਡ ਮੈਨੇਜਮੈਂਟ ਚੰਗੀ ਨਹੀਂ ਹੋਏਗੀ। ਉੱਚ ਦਾ ਸ਼ਨੀ ਅਚਾਨਕ ਪੈਸਾ ਦਿੰਦਾ ਹੈ, ਲੋਟਰੀ ਸੱਟੇ ਤੋਂ ਵੀ ਆ ਸਕਦਾ ਹੈ, ਬਟ ਮੇਰਾ ਮੰਨਣਾ ਇਹ ਹੈ ਕਿ ਲੋਟਰੀ ਸੱਟੇ ਤੋਂ ਜ਼ਿਆਦਾ ਉਹ ਅਚਾਨਕ ਤੁਹਾਨੂੰ ਕਾਰੋਬਾਰੀ ਤਰੱਕੀ ਦੇ ਦੇਗਾ। ਸ਼ਨੀ ਜਦੋਂ ਜਦੋਂ ਵੀ ਉੱਚ ਦਾ ਜਾਂ ਨੀਚ ਦਾ ਹੁੰਦਾ ਹੈ, ਉਸ ਟਾਈਮ ਪੈਦਾ ਹੋਏ ਵੇ ਲੋਕ ਜਾਂ ਫਿਰ ਉਹਨਾਂ ਦੀ ਲਾਈਫ 'ਚ ਸ਼ਨੀ ਦਾ ਇੰਪੈਕਟ ਕਲੀਅਰ ਨਜ਼ਰ ਆਉਂਦਾ ਹੈ। ਹਾਲਾਂਕਿ ਹੁਣ 2041 'ਚ ਉੱਚ ਦੇ ਹੋਣਗੇ ਸ਼ਨੀ, ਬਟ ਉਸ ਤੋਂ ਪਹਿਲਾਂ ਪਹਿਲਾਂ ਆਪਾਂ ਦੇਖਦੇ ਹਾਂ ਕਿ 1952 ਤੋਂ 55 ਦੇ ਵਿਚਾਲੇ ਸ਼ਨੀ ਉੱਚ ਦਾ ਹੋਇਆ ਸੀ। ਉਦੋਂ ਸੁਸ਼ਮਾ ਸਵਰਾਜ, ਵਲਾਦੀਮੀਰ ਪੁਤਿਨ ਜਾਂ ਫਿਰ ਅਰੁਣ ਜੇਟਲੀ, ਇਸ ਟਾਈਪ ਦੇ ਲੀਡਰਸ ਦਾ ਜਨਮ ਹੋਇਆ, ਜਿਨ੍ਹਾਂ ਦਾ ਰੈਗੂਲਰ ਲੈਣ ਦੇਣ ਕਾਨੂੰਨ ਤੋਂ ਵੀ ਰਿਹਾ, ਕਿਉਂਕਿ ਇਹ ਕਾਨੂੰਨ ਦਾ ਕਾਰਕ ਵੀ ਹੈ। ਪੁਤਿਨ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਬਈ ਇਹ ਸੀਕ੍ਰੇਟ ਸਰਵਿਸਿਜ਼ ਕਰਾਉਂਦਾ ਹੈ। ਪੁਤਿਨ ਨੇ ਰਾਜ ਕਰਨ ਤੋਂ ਪਹਿਲਾਂ ਸੀਕ੍ਰੇਟ ਸਰਵਿਸਿਜ਼ 'ਚ ਕੰਮ ਕੀਤਾ ਤੇ ਅਰੁਣ ਜੇਟਲੀ ਪਹਿਲਾਂ ਲਾਅ ਕਰਦੇ ਰਹੇ ਆ, ਉਹਦੇ ਕਾਰਨ ਆਏ। ਇਸ ਤੋਂ ਬਾਅਦ ਸ਼ਨੀ ਉੱਚ ਦੇ ਹੋਏ ਸੀਗੇ 1981 ਤੋਂ 1982 ਤੋਂ 85 ਦੇ ਵਿਚਾਲੇ। ਇਹ ਲਗਭਗ ਸਮਾਂ ਸੀਗਾ ਜਦੋਂ ਜ਼ਿਆਦਾਤਰ ਲੋਕ ਸਾਡੇ ਚੋਂ ਪੈਦਾ ਹੋਏ, ਜਿਹੜੇ ਅਸੀਂ ਜਿਸ ਜਨਰੇਸ਼ਨ ਨੂੰ ਬਿਲੋਂਗ ਕਰਦੇ ਹਾਂ। ਮੇਰਾ 1983 ਦਾ ਬਰਥ ਹੈ, ਸ਼ਨੀ ਉੱਚ ਦਾ ਹੈ। ਇਸ ਤੋਂ ਇਲਾਵਾ ਇਸ ਟਾਈਮ ਦੇ ਅੰਦਰ ਜਿਹੜੇ ਐਕਟਰਸ ਨੇ, ਅੱਲੂ ਅਰਜੁਨ, ਪ੍ਰਿਯੰਕਾ ਚੋਪੜਾ, ਇਹਨਾਂ ਦਾ ਜਨਮ ਹੋਇਆ। ਪ੍ਰਿਯੰਕਾ ਚੋਪੜਾ ਆਪਾਂ ਦੇਖੀਏ ਕਾਨੂੰਨ ਤੋਂ ਜਾਂ ਇਹਨਾਂ ਚੀਜ਼ਾਂ ਤੋਂ ਕੋਈ ਲੈਣਾ ਦੇਣਾ ਨਹੀਂ, ਫਿਰ ਉਹ ਕਿਉਂ ਹੋਏ? ਇਹਦਾ ਮਤਲਬ ਹੈ ਕਿ ਸ਼ਨੀ ਦਾ ਸੰਬੰਧ ਉਹਨਾਂ ਦੇ 7th ਜਾਂ 5th house ਤੋਂ ਰਿਲੇਟਡ ਹੈ ਤੇ ਸ਼ੁੱਕਰ ਕਿਸੇ ਨਾ ਕਿਸੇ ਤਰੀਕੇ ਨਾਲ ਸ਼ਨੀ ਨਾਲ ਸੰਬੰਧ ਬਣਾ ਰਿਹਾ, ਉਹਨੇ ਇਹਨਾਂ ਨੂੰ ਫੇਮਸ ਜ਼ਿਆਦਾ ਕੀਤਾ। ਹੁਣ ਜਦੋਂ ਸ਼ਨੀ ਨੀਚ ਦਾ ਹੁੰਦਾ ਹੈ ਤਾਂ ਇੱਦਾਂ ਦਾ ਵਿਅਕਤੀ ਐਲਕੋਹਲਿਕ ਐਡਿਕਟਡ ਵੀ ਹੋ ਸਕਦਾ ਹੈ, ਇੱਦਾਂ ਦਾ ਵਿਅਕਤੀ ਕਾਨੂੰਨ ਦੀ ਪਰਵਾਹ ਨਾ ਕਰਨ ਵਾਲਾ ਹੋ ਸਕਦਾ ਹੈ। ਇੱਦਾਂ ਦੇ ਬੰਦੇ ਨੂੰ ਆਪਣੇ ਕਰੇ ਦਾ ਪਛਤਾਵਾ ਬਹੁਤ ਦੇਰ ਬਾਅਦ ਤੱਕ ਹੁੰਦਾ ਰਹਿੰਦਾ ਹੈ, ਉਹਦੀ ਲਾਈਫ 'ਤੇ ਸਟਰਗਲ ਲੰਬੇ ਟਾਈਮ ਤੱਕ ਚੱਲਦਾ ਹੈ। ਸ਼ਨੀ ਨੀਚ ਦਾ ਜਦੋਂ ਵੀ ਹੁੰਦਾ ਹੈ, ਐਸੇ ਇਨਸਾਨ ਨੂੰ ਕਿਸੇ ਵੀ ਚੀਜ਼ ਨੂੰ ਅਚੀਵ ਕਰਨ ਲਈ ਸਟਰਗਲ ਵੱਧ ਜਾਂਦਾ ਹੈ। ਹਾਲਾਂਕਿ ਹਮੇਸ਼ਾ ਸਿਰਫ ਨੀਚ ਦਾ ਹੋਣ ਦਾ ਰਿਜ਼ਲਟ ਨਹੀਂ ਹੈ, ਜਦੋਂ ਵੀ ਨੀਚ ਦੀ ਦ੍ਰਿਸ਼ਟੀ ਪੈਂਦੀ ਹੈ ਉਦੋਂ ਵੀ ਉਹਦੇ ਇੰਪੈਕਟ ਬਹੁਤ ਬੁਰੇ ਹੋ ਸਕਦੇ ਆ। ਇਹ ਚੀਜ਼ ਰਿਪਰੈਜ਼ੈਂਟ ਕਰਦੀ ਹੈ ਕਿ astrology ਕਿੰਨੇ ਕੁ ਜ਼ਿਆਦਾ ਐਕੂਰੇਟ ਹੈ।